ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ ਹੈ। MSC ਕਰ ਰਹੀ ਦਿਵਿਆ ਨਾਂ ਦੀ ਇਹ ਵਿਦਿਆਰਥਣ ਪੰਜ ਨੰਬਰ ਹੋਸਟਲ ਦੀ ਛੇਵੀਂ ਮੰਜ਼ਿਲ ਤੋਂ ਡਿੱਗ ਕੇ ਇਸ ਦੀ ਮੌਤ ਹੋਈ ਹੈ, ਪਰ ਇਹ ਅਜੇ ਤੱਕ ਪਤਾ ਨਹੀਂ ਚੱਲ ਸਕਿਆ ਕਿ ਉਸਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਹੈ ਜਾਂ ਫਿਰ ਇਹ ਮਹਿਜ਼ ਹਾਦਸਾ ਵਾਪਰਿਆ ਹੈ। ਚੰਡੀਗੜ੍ਹ ਦੀ ਇਹ ਘਟਨਾ ਹੈ, ਪੰਜਾਬ ਯੂਨੀਵਰਸਿਟੀ ਦੀ ਘਟਨਾ ਹੈ, ਜਿੱਥੇ ਦਿਵਿਆ ਨਾਂ ਦੀ ਇੱਕ ਵਿਦਿਆਰਥਣ ਦੀ ਮੌਤ ਹੋਈ ਹੈ। ਹੋਸਟਲ ਨੰਬਰ ਪੰਜ ਦੇ ਵਿੱਚ ਰਹਿੰਦੀ ਸੀ ਦਿਵਿਆ, MSC ਕਰ ਰਹੀ ਸੀ ਤੇ ਨਾਲ ਹੀ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੋਸਟਲ ਦੀ ਛੱਤ ਤੋਂ ਡਿੱਗਣ ਦੇ ਨਾਲ ਉਸ ਦੀ ਮੌਤ ਹੋਈ ਹੈ, ਪਰ ਇਹ ਅਜੇ ਤੱਕ ਤਸਵੀਰ ਸਾਫ਼ ਨਹੀਂ ਹੋ ਸਕੀ ਕਿ ਖੁਦਕੁਸ਼ੀ ਕੀਤੀ ਹੈ ਦਿਵਿਆ ਨੇ ਜਾਂ ਫਿਰ ਇਹ ਹਾਦਸਾ ਵਾਪਰਿਆ ਹੈ। ਜਾਣਕਾਰੀ ਲਈ ਫੋਨ ਲਾਈਨ ਤੇ ਮੌਜੂਦ ਹੈ ਸਾਡੀ ਪੱਤਰਕਾਰ ਸ਼ਵੇਤਾ ਸ਼ਰਮਾ। ਸ਼ਵੇਤਾ, ਕੀ ਹੈ ਆਖਿਰ ਪੂਰਾ ਮਾਮਲਾ?
ਜਿਵੇਂ ਹੋਸਟਲ ਨੰਬਰ ਇੱਕ ਵਿੱਚ ਦਿਵਿਆ ਰਹਿੰਦੀ ਸੀ। ਦਿਵਿਆ MSC ਸੈਕਿੰਡ ਈਅਰ ਦੀ student ਹੈ, ਜਿਹੜੀ ਕਿ ਹੋਸਟਲ ਨੰਬਰ ਪੰਜ ਵਿੱਚ ਸੀਗੀ ਜਦੋਂ ਇਹ ਹਾਦਸਾ ਵਾਪਰਿਆ।
ਜੀ
ਤੇ ਕਿਹਾ ਜਾ ਰਿਹਾ ਕਿ ਛਠੀ ਫਲੋਰ ਤੋਂ ਦਿਵਿਆ ਜਿਹੜੀ ਹੈ ਗਿਰ ਗਈ, ਲੇਕਿਨ ਇਹ ਨਹੀਂ ਅਜੇ ਤੱਕ ਪਤਾ ਚੱਲ ਪਾਇਆ ਕਿ ਇਹ ਸੁਸਾਈਡ ਸੀਗਾ ਜਾਂ ਫਿਰ ਇਹ ਹਾਦਸਾ ਸੀਗਾ, ਜਿਸ ਦੇ ਉੱਤੇ ਪੁਲਿਸ ਕੰਮ ਕਰ ਰਹੀ ਹੈ। ਹਾਦਸਾ ਹੋਣ ਤੋਂ ਬਾਅਦ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ ਵਿੱਚ ਦਿਵਿਆ ਨੂੰ ਭਰਤੀ ਕਰਾਇਆ ਗਿਆ, ਜਿਸ ਤੇ ਤਕਰੀਬਨ ਅੱਧੇ ਇੱਕ ਘੰਟੇ ਬਾਅਦ ਦਿਵਿਆ ਦੀ ਮੌਤ ਹੋ ਗਈ ਹੈ।
ਸ਼ਵੇਤਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਿਵਿਆ ਦਾ ਜੋ ਰੂਮ ਸੀ ਉਹ ਹੋਸਟਲ ਨੰਬਰ ਇੱਕ ਇੱਕ ਦੇ ਵਿੱਚ ਸੀ, ਪਰ ਜਦੋਂ ਉਸ ਦੀ ਮੌਤ ਹੋਈ ਤੇ ਹੋਸਟਲ ਨੰਬਰ ਪੰਜ ਦੇ ਵਿੱਚ ਹੋਈ, ਤੇ ਆਖਿਰਕਾਰ ਪੰਜ ਦੇ ਵਿੱਚ ਦਿਵਿਆ ਕੀ ਕਰ ਰਹੀ ਸੀ, ਕੁਝ ਪਤਾ ਲੱਗ ਸਕਿਆ? ਕੁਝ ਜਾਂਚ ਦੇ ਵਿੱਚ ਕੁਝ ਸਾਹਮਣੇ ਆਇਆ?
ਜਿਵੇਂ ਕਿ ਅਕਸਰ ਇਹ ਹੁੰਦਾ ਹੈ ਕਿ ਇੱਕ ਕਲਾਸ ਦੇ student ਨੂੰ ਵੱਖ-ਵੱਖ ਹੋਸਟਲਸ ਵਿੱਚ ਥਾਵਾਂ ਮਿਲਦੀਆਂ, ਤੇ MSC ਦੀ ਹੀ ਆਪਣੀ ਦੋਸਤ ਕੋਲ ਦਿਵਿਆ ਪਹੁੰਚੀ ਹੋਈ ਸੀ, ਉਹਦੇ ਰੂਮ ਵਿੱਚ ਸੀਗੀ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ, ਕਿਉਂਕਿ ਦਿਵਿਆ ਦੀ ਦੋਸਤ ਨੂੰ ਹੋਸਟਲ ਨੰਬਰ ਪੰਜ ਵਿੱਚ ਕਮਰਾ ਮਿਲਿਆ, ਜਦਕਿ ਦਿਵਿਆ ਨੂੰ ਹੋਸਟਲ ਨੰਬਰ ਇੱਕ ਵਿੱਚ ਕਮਰਾ ਮਿਲਿਆ, ਤੇ ਉਹ ਉਸਦੇ ਹੋਸਟਲ ਵਿੱਚ ਸੀਗੀ ਜਦੋਂ ਇਹ ਹਾਦਸਾ ਵਾਪਰਿਆ। ਆਹੀ ਕਾਰਨ ਦੱਸਿਆ ਜਾ ਰਿਹਾ ਕਿ ਆਪਣੀ ਦੋਸਤ ਨੂੰ ਮਿਲਣ ਆਈ ਸੀ ਤੇ ਇਸ ਦੇ ਚਲਦੇ ਹੋਸਟਲ ਨੰਬਰ ਇੱਕ ਵਿੱਚ ਨਹੀਂ, ਹੋਸਟਲ ਨੰਬਰ ਪੰਜ ਵਿੱਚ ਇਹ ਹਾਦਸਾ ਵਾਪਰ ਗਿਆ।
ਸ਼ਵੇਤਾ, ਪੁਲਿਸ ਕੀ ਕਰ ਰਹੀ ਹੈ ਇਸ ਮਾਮਲੇ ਦੇ ਵਿੱਚ?
ਅਜੇ ਤਾਂ ਆਹੀ ਕੋਸ਼ਿਸ਼ ਹੈ ਕਿ ਇਹ ਪਤਾ ਲਾਇਆ ਜਾ ਸਕੇ ਕਿ ਇਹ ਸੁਸਾਈਡ ਹੈ, ਹਾਦਸਾ ਹੈ ਜਾਂ ਇਸ ਦੇ ਪਿੱਛੇ ਕਿਸੇ ਦੀ ਸਾਜ਼ਿਸ਼ ਹੈ। ਇਸ ਤੋਂ ਇਲਾਵਾ ਇਹ ਵੀ ਪਤਾ ਲਾਇਆ ਜਾ ਰਿਹਾ ਹੈ ਕਿ ਦਿਵਿਆ MSC ਸੈਕਿੰਡ ਈਅਰ ਵਿੱਚ ਕਿਸੇ ਪਰੇਸ਼ਾਨੀ ਨਾਲ ਤਾਂ ਨਹੀਂ ਜੂਝ ਰਹੀ ਸੀ ਜਾਂ ਕੋਈ ਪ੍ਰੈਸ਼ਰ ਜਾਂ ਕੋਈ ਹੋਰ ਟੈਨਸ਼ਨ ਦਿਵਿਆ ਦੇ ਮਨ ਵਿੱਚ ਨਹੀਂ ਚੱਲ ਰਹੀ ਸੀ। ਇਸੇ ਤੇ ਪੁਲਿਸ ਜ਼ੋਰ ਦੇ ਰਹੀ ਹੈ।
ਇਸ ਜਾਣਕਾਰੀ ਲਈ ਸ਼ੁਕਰੀਆ ਸ਼ਵੇਤਾ।